ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਸਿੱਖਿਆ ਵਿਭਾਗ ਦੇ ਮਰਜ ਕਰਕੇ ਜੋ ਇਹਨਾਂ ਦੀਆਂ ਮੁੱਖ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ। ਪਰ ਜੋ ਅੱਜ ਦੇ ਹਾਲਾਤ ਆ, ਚਾਹੇ ਕੰਪਿਊਟਰ ਅਧਿਆਪਕ ਆ, ਚਾਹੇ ਮੈਥ ਦਾ ਅਧਿਆਪਕ ਆ ਕੋਈ, ਜਾਂ ਬਿਜਲੀ ਬੋਰਡ ਦੇ ਮੁਲਾਜ਼ਮ ਆ, ਜਾਂ ਦਫ਼ਤਰੀ ਕਰਮਚਾਰੀ ਆ, ਲਗਭਗ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਆ, ਸਾਰੇ ਅੱਜ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ ਦੁਖੀ ਆ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਾਂ ਕੋਨੇ-ਕੋਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਫੂਕੇ ਜਾ ਰਹੇ ਆ। ਜਿਸ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ, ਕਦੇ ਕਹਿੰਦਾ ਮੈਂ ਇਹ ਜੋ ਮੁਲਾਜ਼ਮ ਆ ਪੱਕੇ ਕਰਤੇ, ਕਿ ਮੈਂ ਸੀਮੈਂਟ ਨਾਲ ਪੱਕੇ ਕਰਾਂ। ਜਿਸ ਮੁੱਖ ਮੰਤਰੀ ਨੂੰ ਇੰਨੀ ਅਕਲ ਨਹੀਂ, ਸਾਡੀ ਵੀ ਗਲਤੀ ਹੋਈ ਆ। ਜਿਹੜਾ ਜੁਗਨੂ ਹਾਜ਼ਰ ਹੋ ਕਹਿੰਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਬਣਾਤਾ, ਪਰ ਅਸੀਂ ਵੀ ਉਦੋਂ ਕਾਂਗਰਸ ਤੋਂ ਵੀ ਦੁਖੀ ਸੀ, ਅਕਾਲੀਆਂ ਤੋਂ ਵੀ ਦੁਖੀ ਸੀ। ਦੁਖੀ ਹੋਣ ਕਰਕੇ ਇਸ ਭਗਵੰਤ ਮਾਨ ਜੋ ਪਲੱਸ 2 ਪਾਸ, ਉਹਨੂੰ ਵੋਟਾਂ ਪਾਈਆਂ, ਮੁੱਖ ਮੰਤਰੀ ਬਣਾਇਆ। ਜੋ ਅੱਜ ਹਾਲਾਤ ਆ, ਨਾ ਡੀਏ ਦੇਣ ਨੂੰ ਤਿਆਰ ਆ, ਨਾ ਪੇ ਕਮਿਸ਼ਨ ਦਾ ਏਰੀਅਰ ਦੇਣ ਨੂੰ ਤਿਆਰ ਆ, ਨਾ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਲਾਗੂ ਕਰਨ ਨੂੰ ਤਿਆਰ ਆ। ਕਿਉਂਕਿ ਜਦੋਂ ਕਈ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲੇ ਕਰ ਵੀ ਚੁੱਕੇ ਆ, ਪਰ ਪੰਜਾਬ ਸਰਕਾਰ ਨੂੰ ਮੰਨਣ ਲਈ ਤਿਆਰ ਨਹੀਂ ਹੈ। ਇਸ ਕਰਕੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੋਂ ਮੰਗ ਕਰਦੇ ਹਾਂ ਵੀ ਸਿੱਖਿਆ ਵਿਭਾਗ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਮਰਜ ਕਰਕੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਜੋ ਆ ਚਾਰ ਸੀਟਾਂ। ਅੱਜ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਏਰੀਆ ਸੰਗਰੂਰ ਦੇ ਵਿੱਚ ਜੋ ਕੰਪਿਊਟਰ ਅਧਿਆਪਕਾਂ ਨੂੰ ਲਗਭਗ 17 ਦਿਨ ਹੋ ਚੁੱਕਿਆ, ਪਰ ਇਸ ਤੋਂ ਪਹਿਲਾਂ ਵੀ ਸਿੱਖਿਆ ਮੰਤਰੀ ਹਰਜੋਤ ਸਿੰਘ ਦਾ ਜੋ ਪਿੰਡ ਆ ਅਨੰਦਪੁਰ ਸਾਹਿਬ ਦੇ ਕੋਲ, ਉੱਥੇ ਹੀ ਦੀਵਾਲੀ ਦੇ ਦਿਨਾਂ ਦੇ ਵਿੱਚ ਜੋ ਕਿ ਮੋਮਬੱਤੀਆਂ ਲਾ ਕੇ ਜਗਾਇਆ ਗਿਆ ਸੀ ਵੀ ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਾਗੇ, ਪਰ ਜਾਗਿਆ ਨਹੀਂ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਸਿੱਖਿਆ ਵਿਭਾਗ ਦੇ ਮਰਜ ਕਰਕੇ ਜੋ ਇਹਨਾਂ ਦੀਆਂ ਮੁੱਖ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ। ਪਰ ਜੋ ਅੱਜ ਦੇ ਹਾਲਾਤ ਆ, ਚਾਹੇ ਕੰਪਿਊਟਰ ਅਧਿਆਪਕ ਆ, ਚਾਹੇ ਮੈਥ ਦਾ ਅਧਿਆਪਕ ਆ ਕੋਈ, ਜਾਂ ਬਿਜਲੀ ਬੋਰਡ ਦੇ ਮੁਲਾਜ਼ਮ ਆ, ਜਾਂ ਦਫ਼ਤਰੀ ਕਰਮਚਾਰੀ ਆ, ਲਗਭਗ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਆ, ਸਾਰੇ ਅੱਜ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ ਦੁਖੀ ਆ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਾਂ ਕੋਨੇ-ਕੋਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਫੂਕੇ ਜਾ ਰਹੇ ਆ। ਜਿਸ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ, ਕਦੇ ਕਹਿੰਦਾ ਮੈਂ ਇਹ ਜੋ ਮੁਲਾਜ਼ਮ ਆ ਪੱਕੇ ਕਰਤੇ, ਕਿ ਮੈਂ ਸੀਮੈਂਟ ਨਾਲ ਪੱਕੇ ਕਰਾਂ। ਜਿਸ ਮੁੱਖ ਮੰਤਰੀ ਨੂੰ ਇੰਨੀ ਅਕਲ ਨਹੀਂ, ਸਾਡੀ ਵੀ ਗਲਤੀ ਹੋਈ ਆ। ਜਿਹੜਾ ਜੁਗਨੂ ਹਾਜ਼ਰ ਹੋ ਕਹਿੰਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਬਣਾਤਾ, ਪਰ ਅਸੀਂ ਵੀ ਉਦੋਂ ਕਾਂਗਰਸ ਤੋਂ ਵੀ ਦੁਖੀ ਸੀ, ਅਕਾਲੀਆਂ ਤੋਂ ਵੀ ਦੁਖੀ ਸੀ। ਦੁਖੀ ਹੋਣ ਕਰਕੇ ਇਸ ਭਗਵੰਤ ਮਾਨ ਜੋ ਪਲੱਸ 2 ਪਾਸ, ਉਹਨੂੰ ਵੋਟਾਂ ਪਾਈਆਂ, ਮੁੱਖ ਮੰਤਰੀ ਬਣਾਇਆ। ਜੋ ਅੱਜ ਹਾਲਾਤ ਆ, ਨਾ ਡੀਏ ਦੇਣ ਨੂੰ ਤਿਆਰ ਆ, ਨਾ ਪੇ ਕਮਿਸ਼ਨ ਦਾ ਏਰੀਅਰ ਦੇਣ ਨੂੰ ਤਿਆਰ ਆ, ਨਾ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਲਾਗੂ ਕਰਨ ਨੂੰ ਤਿਆਰ ਆ। ਕਿਉਂਕਿ ਜਦੋਂ ਕਈ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲੇ ਕਰ ਵੀ ਚੁੱਕੇ ਆ, ਪਰ ਪੰਜਾਬ ਸਰਕਾਰ ਨੂੰ ਮੰਨਣ ਲਈ ਤਿਆਰ ਨਹੀਂ ਹੈ। ਇਸ ਕਰਕੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵਿੱਤ
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।